ਖੜ ਜਾ। ਪਾ ਲੈਨੇ ਫਿਰ। ਹੈਂ? ਹਾਂ। ਫੜੀ ਇੱਕ।
ਹੈਂ?
ਫੜੀ।
ਵੀਡੀਓ ਬਣਾਉਣੀ ਆ ਕਿ ਲਾਈਵ ਕੀਤਾ ਵਾ?
ਲਾਈਵ ਆ, ਫੜੀ। ਮੈਂ ਫੜਾਂ। ਕੈਮਰੇ ਮੂਹਰੇ ਹੋਊਗਾ। ਖਾ ਲਾ, ਖਰਾਬ ਕਰੀ ਜਾਂਦੀ ਆ। ਖਾ ਇਹਨਾਂ ਨੂੰ।
ਵਾਹਿਗੁਰੂ ਜੀ, ਵਾਹਿਗੁਰੂ।
ਮਿਰਚਾਂ ਵਾਲੀ ਹੈ। ਜੇਬ ਚ ਪਾ ਲਾ।
ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ।
ਤੇਰੇ ਚਰਨਾਂ 'ਚ ਖੜ ਗਏ ਹਾਂ ਆਣ ਕੇ,
ਲਾਜ ਰੱਖ ਲੈ ਨਿਮਾਣੀ ਜਿਹੀ ਜਾਣ ਕੇ।
ਤੇਰੇ ਚਰਨਾਂ 'ਚ ਖੜ ਗਏ ਹਾਂ ਆਣ ਕੇ,
ਲਾਜ ਰੱਖ ਲੈ ਨਿਮਾਣੀ ਜਿਹੀ ਜਾਣ ਕੇ।
ਤੂੰ ਰਹੀਂ ਅੰਗ ਸੰਗ ਦਾਤਿਆ, ਤੂੰ ਰਹੀਂ ਅੰਗ ਸੰਗ ਦਾਤਿਆ, ਤੂੰ ਰਹੀਂ ਅੰਗ ਸੰਗ ਦਾਤਿਆ, ਤੂੰ ਰਹੀਂ ਅੰਗ ਸੰਗ ਦਾਤਿਆ। ਸਾਡੀ ਸੁਣ ਲਵੋ ਬੇਨਤੀ ਦਸਤਾਰ ਜੀ,
ਨਾਮ ਬਾਣੀ ਬੜਾ ਬਖਸ਼ੋ ਪਿਆਰ ਜੀ।
ਸਾਡੀ ਸੁਣ ਲਵੋ ਬੇਨਤੀ ਦਸਤਾਰ ਜੀ,
ਨਾਮ ਬਾਣੀ ਬੜਾ ਬਖਸ਼ੋ ਪਿਆਰ ਜੀ।
ਮਨ ਮੂਲ ਨਹੀਂ ਆਪਣਾ ਪਛਾਣਦਾ,
ਰੱਬੀ ਰਹਿਮਤਾਂ ਦਾ ਰੰਗ ਨਹੀਂ ਜਾਣਦਾ।
ਮਨ ਮੂਲ ਨਹੀਂ ਆਪਣਾ ਪਛਾਣਦਾ,
ਰੱਬੀ ਰਹਿਮਤਾਂ ਦਾ ਰੰਗ ਨਹੀਂ ਜਾਣਦਾ।
ਤੂੰ ਰਹੀਂ ਅੰਗ ਸੰਗ ਦਾਤਿਆ, ਤੂੰ ਰਹੀਂ ਅੰਗ ਸੰਗ ਦਾਤਿਆ, ਤੂੰ ਰਹੀਂ ਅੰਗ ਸੰਗ ਦਾਤਿਆ, ਤੂੰ ਰਹੀਂ ਅੰਗ ਸੰਗ ਦਾਤਿਆ। ਗਿਆਨ ਪੁਰਖੇ ਦਾਤਾ ਬਖਸ਼ਿੰਦ ਤੂੰ,
ਆਪੇ ਤਾਰਨੇ ਨੂੰ ਰਾਮ ਦਾ ਨੀ ਬਿੰਦ ਤੂੰ।
ਗਿਆਨ ਪੁਰਖੇ ਦਾਤਾ ਬਖਸ਼ਿੰਦ ਤੂੰ,
ਆਪੇ ਤਾਰਨੇ ਨੂੰ ਰਾਮ ਦਾ ਨੀ ਬਿੰਦ ਤੂੰ।
ਜੀਹਤੇ ਨਦਰ ਸਵੱਲੀ ਦਾਤਾ ਪਾ ਦੇਵੇਂ,
ਉਹਨੂੰ ਕੰਗਲੇ ਤੋਂ ਬਾਦਸ਼ਾਹ ਬਣਾ ਦਵੇ।
ਜੀਹਤੇ ਨਦਰ ਸਵੱਲੀ ਦਾਤਾ ਪਾ ਦੇਵੇਂ,
ਉਹਨੂੰ ਕੰਗਲੇ ਤੋਂ ਬਾਦਸ਼ਾਹ ਬਣਾ ਦਵੇ।
ਤੂੰ ਰਹੀਂ ਅੰਗ ਸੰਗ ਦਾਤਿਆ, ਤੂੰ ਰਹੀਂ ਅੰਗ ਸੰਗ ਦਾਤਿਆ, ਤੂੰ ਰਹੀਂ ਅੰਗ ਸੰਗ ਦਾਤਿਆ, ਤੂੰ ਰਹੀਂ ਅੰਗ ਸੰਗ ਦਾਤਿਆ। ਜਦੋਂ ਮਿਹਰਬਾਨ ਹੋਵੇ ਪਰਮਾਤਮਾ,
ਹੁੰਦਾ ਦੂਈ ਤੇ ਦਵੈਸ਼ ਵਾਲਾ ਖਾਤਮਾ।
ਜਦੋਂ ਮਿਹਰਬਾਨ ਹੋਵੇ ਪਰਮਾਤਮਾ,
ਹੁੰਦਾ ਦੂਈ ਤੇ ਦਵੈਸ਼ ਵਾਲਾ ਖਾਤਮਾ।
ਪੌਣ ਪਾਣੀ ਤੇਰੇ ਹੁਕਮ 'ਚ ਚੱਲਦਾ,
ਬਿਨਾਂ ਆਗਿਆ ਤੋਂ ਪੱਤਾ ਵੀ ਨਹੀਂ ਹੱਲਦਾ।
ਪੌਣ ਪਾਣੀ ਤੇਰੇ ਹੁਕਮ 'ਚ ਚੱਲਦਾ,
ਬਿਨਾਂ ਆਗਿਆ ਤੋਂ ਪੱਤਾ ਵੀ ਨਹੀਂ ਹੱਲਦਾ।
ਤੂੰ ਰਹੀਂ ਅੰਗ ਸੰਗ ਦਾਤਿਆ, ਤੂੰ ਰਹੀਂ ਅੰਗ ਸੰਗ ਦਾਤਿਆ,
ਤੂੰ ਰਹੀਂ ਅੰਗ ਸੰਗ ਦਾਤਿਆ,
ਤੂੰ ਰਹੀਂ ਅੰਗ ਸੰਗ ਦਾਤਿਆ। ਕਰੋ ਬੇਨਤੀ ਅਸਾਂ ਦੀ ਪਰਵਾਨ ਜੀ,
ਪਾਓ ਸੇਵਕਾਂ ਦੀ ਝੋਲੀ ਵਿੱਚ ਮਾਣ ਜੀ।
ਕਰੋ ਬੇਨਤੀ ਅਸਾਂ ਦੀ ਪਰਵਾਨ ਜੀ,
ਪਾਓ ਸੇਵਕਾਂ ਦੀ ਝੋਲੀ ਵਿੱਚ ਮਾਣ ਜੀ।
ਨੂਰਪੁਰੇ ਨਿਤ ਗਾਇਆ ਤੇਰਾ ਆਸਰਾ,
ਖੈਰ ਸ਼ਬਦਾਂ ਦੀ ਮੰਗੇ ਤੇਰਾ ਦਾਸਰਾ।
ਨੂਰਪੁਰੇ ਨਿਤ ਗਾਇਆ ਤੇਰਾ ਆਸਰਾ,
ਖੈਰ ਲਫ਼ਜ਼ਾਂ ਦੀ ਮੰਗੇ ਤੇਰਾ ਦਾਸਰਾ।
ਤੂੰ ਰਹੀਂ ਅੰਗ ਸੰਗ ਦਾਤਿਆ, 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 ਤੂੰ ਰਹੀਂ ਅੰਗ ਸੰਗ ਦਾਤਿਆ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂੰ ਨਾ ਛਾਡੇ ਖੇਤ। ਸ਼ਹੀਦਾਂ ਦੀ ਯਾਦ ਦੇ ਵਿੱਚ ਜੁੜ ਕਰਕੇ ਬੈਠੇ ਗੁਰੂ ਰੂਪ ਗੁਰੂ ਖਾਲਸਾ ਜੀਓ, ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਛਤਰ ਛਾਇਆ ਦੇ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਧੰਨ ਬਾਬਾ ਜੀਵਨ ਸਿੰਘ ਜੀ ਸ਼ਹੀਦ, ਤਿਨਾਂ ਦੀ ਯਾਦ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਪਿੰਡ ਰੌਂਤੇ ਦੀ ਸਮੁੱਚੀ ਸਾਧ ਸੰਗਤ ਦੇ ਵੱਲੋਂ, ਨਗਰ ਨਿਵਾਸੀਆਂ ਦੇ ਵੱਲੋਂ, ਯੂਥ ਕਲੱਬ ਦੇ ਵੱਲੋਂ ਇਹ ਨਗਰ ਕੀਰਤਨ ਸਜਾਈ ਗਏ। ਸੋ ਨਗਰ ਕੀਰਤਨ ਨਗਰ ਦੀ ਪਰਿਕਰਮਾ ਕਰਦਾ ਹੋਇਆ ਦੂਸਰੇ ਪੜਾਅ ਦੇ ਉੱਤੇ ਪਹੁੰਚ ਚੁੱਕਾ ਹੈ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਹਾਜ਼ਰੀਆਂ ਲਾਉਣ ਦਾ ਯਤਨ ਕਰੀਏ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਜਿਹੜੀ ਫਤਿਹ ਆਪਣੇ ਖਾਲਸੇ ਦੀ ਝੋਲੀ ਦੇ ਵਿੱਚ ਪਾਈ ਹੈ, ਉਸ ਗੁਰਫਤਿਹ ਦੀ ਸਾਂਝ ਪਾਈਏ। ਸ਼ਾਇਰ ਲਿਖਦੇ, ਉਹ ਕਹਿੰਦੇ, ਫਤਿਹ ਬਖਸ਼ੀ ਫਤਿਹ ਅਕਾਲ ਦੀ ਹੈ ਧੁਰ ਦਰਗਾਹੀ, ਬਾਜਾਂ ਵਾਲੇ ਪੰਥ ਦੀ ਹੈ ਝੋਲੀ ਪਾਈ, ਹਰ ਮੈਦਾਨੇ ਫਤਿਹ ਨੂੰ ਜੋ ਪਾਉਣਾ ਚਾਹੁੰਦੇ, ਉਹੀਓ ਗੁਰਸਿੱਖ ਗੱਜ ਕੇ ਨੇ ਫਤਿਹ ਬੁਲਾਉਂਦੇ। ਸਰਬੱਤ ਸਿੱਖ ਸੰਗਤਾਂ ਚੌਂਕੜੇ ਲਾ ਕੇ ਦੋਵੇਂ ਹੱਥ ਜੋੜ ਕੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਆਪ ਜੀ ਦੇ ਨਗਰ ਦੇ ਉੱਤੇ ਅਪਰ ਅਪਾਰ ਬਖਸ਼ਿਸ਼ ਹੋਈ ਹੈ, ਰਹਿਮਤ ਹੋਈ ਹੈ। ਸ਼ਾਇਰ ਕਹਿੰਦਾ, ਉਹ ਕਹਿੰਦੇ, ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ, ਰੱਬੀਆਂ ਨਾਲ ਖੋਪਰ ਲਹਿੰਦੇ ਜਾਂ ਤਸਵੀਰ ਬਦਲਦੀ ਕੌਮਾਂ ਦੀ, ਕੋਈ ਦੇਗਾਂ ਦੇ ਵਿੱਚ ਉਬਲੇ ਜਾਂ ਸ਼ਾਂਤੀ ਦੇ ਦੀਵੇ ਜਲ ਜਾਂਦੇ, ਜਦ ਚਰਬੀ ਢਲੇ ਸ਼ਹੀਦਾਂ ਦੀ ਅਰਸ਼ਾਂ ਤੇ ਦੀਵੇ ਜਗ ਜਾਂਦੇ। ਜਿੱਥੇ ਸ਼ਹੀਦਾਂ ਦਾ ਖੂਨ ਡੁੱਲ੍ਹ ਜਾਂਦਾ ਹੈ, ਉੱਥੇ ਕੌਮਾਂ ਦੇ ਵਿੱਚ ਇੱਕ ਇਨਕਲਾਬ ਆ ਜਾਂਦਾ ਹੈ। ਜਿਹੜੀਆਂ ਕੌਮਾਂ ਆਪਣੇ ਵੱਡਿਆਂ ਨੂੰ, ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ, ਉਹ ਕੌਮਾਂ ਇਸ ਜੱਗ ਦੇ ਉੱਤੇ, ਦੁਨੀਆ ਦੇ ਉੱਤੇ ਹਮੇਸ਼ਾ ਅਮਰ ਰਹਿੰਦੀਆਂ। ਤੇ ਅੱਜ ਪਿਆਰਿਓ, ਆਪਣੇ ਵੱਡਿਆਂ ਨੂੰ ਯਾਦ ਕਰਦੇ ਹੋਇਆਂ ਉਹਨਾਂ ਦੀ ਕੁਰਬਾਨੀ ਨੂੰ, ਬਕਸਿਆਂ ਦੀ ਆਵਾਜ਼ ਕਰੋ, ਬਹੁਤ ਡਿਸਟਰਬੈਂਸ ਆ ਰਹੀ ਹੈ। ਉਹਨਾਂ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਆਪਾਂ ਸਜਦੇ ਕਰਨ ਵਾਸਤੇ ਹਰ ਸਾਲ ਦੀ ਤਰ੍ਹਾਂ ਇਕੱਤਰ ਹੋਏ ਹਾਂ। ਆਪ ਜੀ ਨੇ ਪਿਛਲੇ ਪੜਾਅ ਦੇ ਉੱਤੇ ਕਿ ਢਾਡੀ ਜਥੇ ਦੇ ਪਾਸੋਂ ਇਤਿਹਾਸ ਸਰਵਣ ਕੀਤਾ, ਜਦੋਂ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਔਰੰਗਜ਼ੇਬ ਬਾਦਸ਼ਾਹ ਇਹ ਤਖਤ ਦੇ ਉੱਤੇ ਬੈਠੇ ਤੇ ਇਹਨੇ ਹਿੰਦੂਆਂ ਦੇ ਉੱਤੇ ਜ਼ੁਲਮ ਕਰਨੇ, ਤਸ਼ੱਦਦ ਕਰਨੇ ਸ਼ੁਰੂ ਕੀਤੇ ਆ। ਹਿੰਦੂਆਂ ਦੇ ਮੰਦਰ ਢਾਹ ਕੇ ਉਹਨਾਂ ਦੀ ਜਗ੍ਹਾ ਦੇ ਉੱਤੇ ਮਸੀਤਾਂ ਦੀ ਉਸਾਰੀ ਕਰਵਾਉਣੀ ਸ਼ੁਰੂ ਕਰ ਦਿੱਤੀ। ਹਿੰਦੂਆਂ ਦੇ ਗਲ ਵਿੱਚ ਪਾਏ ਜੰਜੂਆਂ ਦਾ ਜਿੰਨੀ ਦੇਰ ਤੱਕ ਵਜ਼ਨ ਸਵਾ ਸਵਾ ਮਣ ਨਹੀਂ ਸੀ ਹੋ ਜਾਂਦਾ ਨਾ, ਉਨੀ ਦੇਰ ਤੱਕ ਇਹ ਹਾਕਮ ਰੋਟੀ ਨਹੀਂ ਸੀ ਖਾਂਦਾ। ਏਡਾ ਵੱਡਾ ਕੱਟੜ ਇਹ ਜ਼ਾਲਮ ਰਾਜਾ ਸੀ। ਕਿਉਂਕਿ ਸੱਚ ਜਾਣਿਓ, ਜਿਹੜਾ ਆਪਣੇ ਭਰਾਵਾਂ ਦਾ ਨਹੀਂ ਬਣਿਆ, ਜਿਹੜਾ ਆਪਣੇ ਬਾਪ ਦਾ ਨਹੀਂ ਬਣਿਆ, ਉਹ ਦੂਜੇ ਦਾ ਕੀ ਬਣ ਸਕਦਾ ਹੈ? ਕਿਉਂਕਿ ਇਹਨੇ ਆਪਣੇ ਪਿਤਾ ਬਾਦਸ਼ਾਹ ਸ਼ਾਹਜਹਾਨ ਨੂੰ ਆਗਰੇ ਦੀ ਜੇਲ੍ਹ ਦੇ ਅੰਦਰ ਨਜ਼ਰਬੰਦ ਕਰ ਦਿੱਤਾ ਸੀ।
ਆਗਰੇ ਦੀ ਜੇਲ੍ਹ ਦੇ ਅੰਦਰ ਇਹਦਾ ਜਿਹੜਾ ਪਿਤਾ ਸੀ ਸ਼ਾਹਜਹਾਨ, ਇਹ ਨਜ਼ਰਬੰਦ ਤੇ ਪਾਣੀ ਤੋਂ ਵੀ ਪਿਆਸਾ, ਉਹਨੂੰ ਤੜਫਾ ਤੜਫਾ ਕੇ ਇਹਨੇ ਮਾਰਿਆ। ਇੱਕ ਚਿੱਠੀ ਇਹਦਾ ਬਾਪ ਇਹਨੂੰ ਲਿਖਦਾ, ਬਾਦਸ਼ਾਹ, ਤੇਰੇ ਨਾਲੋਂ ਤੇ ਉਹ ਲੋਕ ਹਿੰਦੂ ਚੰਗੇ ਨੇ ਜਿਹੜੇ ਹਰ ਸਾਲ ਆਪਣੇ ਮਾਂ ਬਾਪ ਨੂੰ ਯਾਦ ਕਰਕੇ ਉਹਨਾਂ ਦੀ ਯਾਦ ਦੇ ਵਿੱਚ ਸਰਾਧ ਕਰਾਉਂਦੇ ਆ। ਤੂੰ ਤੇ ਮੈਨੂੰ ਜੇਲ੍ਹ ਦੇ ਅੰਦਰ ਪਾਣੀ ਤੋਂ ਵੀ ਪਿਆਸੇ ਨੂੰ ਮਾਰ ਰਿਹਾ। ਪਰ ਇਹਨੇ ਅੱਗੋਂ ਜਵਾਬ ਕੀ ਦਿੱਤਾ ਸੀ? ਇਹ ਕਹਿਣ ਲੱਗਾ, ਜਿਸ ਸਿਆਹੀ ਦੇ ਨਾਲ ਚਿੱਠੀ ਦੇ ਉੱਤੇ, ਵਰਕੇ ਦੇ ਉੱਤੇ ਚਾਰ ਅੱਖਰ ਲਿਖ ਕੇ ਤੂੰ ਮੈਨੂੰ ਚਿੱਠੀ ਦਿੱਤੀ ਹੈ, ਚੰਗਾ ਹੁੰਦਾ ਤੇ ਉਹ ਸਿਆਹੀ ਪੀ ਕੇ ਆਪਣੇ ਅੰਦਰ ਦੀ ਪਿਆਸ ਬੁਝਾ ਲੈਂਦਾ ਤੇ ਗੱਲ ਚੰਗੀ ਨਹੀਂ ਸੀ? ਵੇਖੋ ਪਿਆਰਿਓ, ਇਹ ਉਹ ਬਾਦਸ਼ਾਹ ਸ਼ਾਹਜਹਾਨ ਏ ਜਿਹਨੇ ਕਦੇ ਕਿਸੇ ਸਮੇਂ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਦੇ ਸਮੇਂ ਗੁਰੂ ਨਾਨਕ ਦੇ ਘਰ ਦੀ ਗੁਰਬਾਣੀ ਦੇ ਉੱਤੇ ਤਰਕ ਕੀਤਾ ਸੀ। ਮਹਾਰਾਜ ਦੀ ਗੁਰਬਾਣੀ ਦੀਆਂ ਪੰਕਤੀਆਂ ਆਉਂਦੀਆਂ, ਨਦਰੀ ਉਪੱਠੀ ਜੇ ਕਰੇ ਸੁਲਤਾਨਾ ਘਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਪਰ ਕਿ ਬਾਦਸ਼ਾਹ ਨੇ ਪਤਾ ਕੀ ਆਖਿਆ ਸੀ? ਕਹਿਣ ਲੱਗਾ, ਇਹ ਨਹੀਂ ਕਦੇ ਹੋ ਸਕਦਾ ਕਿ ਬਾਦਸ਼ਾਹ ਨੂੰ ਘਾਹ ਖਾਣਾ ਪੈ ਜਾਵੇ। ਇਹ ਨਹੀਂ ਕਦੇ ਹੋ ਸਕਦਾ ਕਿ ਬਾਦਸ਼ਾਹ ਨੂੰ ਦਰ ਦਰ ਦੇ ਉੱਤੇ ਮੰਗਣਾ ਪੈ ਜਾਵੇ। ਇਹ ਗੁਰੂ ਨਾਨਕ ਦੇ ਘਰ ਦੀ ਜਿਹੜੀ ਗੁਰਬਾਣੀ ਹੈ, ਇਹ ਗਲਤ ਲਿਖੀ ਗਈ ਹੈ। ਤਰਕ ਕੀਤਾ ਗੁਰੂ ਨਾਨਕ ਦੀ ਘਰ ਦੀ ਗੁਰਬਾਣੀ ਦੇ ਉੱਤੇ। ਪਰ ਸੱਚ ਜਾਣਿਓ, ਸੱਤਵੇਂ ਪਾਤਸ਼ਾਹ ਮਹਾਰਾਜ ਨੇ ਕਹਿ ਦਿੱਤਾ ਸੀ, ਬਾਦਸ਼ਾਹ ਫਿਕਰ ਨਾ ਕਰ, ਇੱਕ ਸਮਾਂ ਆਵੇਗਾ, ਇਹ ਤੈਨੂੰ ਗੁਰੂ ਨਾਨਕ ਦੇ ਘਰ ਦੀ ਗੁਰਬਾਣੀ ਦੀਆਂ ਜਿਹੜੀਆਂ ਪੰਕਤੀਆਂ ਕਿ ਯਾਦ ਆ ਜਾਣਗੀਆਂ। ਅੱਜ ਸਮਾਂ ਆਇਆ। ਇਹ ਜਿਸ ਸਮੇਂ ਆਗਰੇ ਦੀ ਜੇਲ੍ਹ ਦੇ ਅੰਦਰ ਨਜ਼ਰਬੰਦ ਏ, ਪਾਣੀ ਤੋਂ ਪਿਆਸਾ ਮਰ ਰਿਹਾ ਹੈ। ਕਹਿੰਦੇ ਉਹਨਾਂ ਦਿਨਾਂ ਦੇ ਵਿੱਚ ਮੀਂਹ ਪੈ ਕੇ ਹਟਿਆ ਤੇ ਆ ਜਿਹੜੀਆਂ ਅੱਜ ਵੀ ਤੁਸੀਂ ਗਾਰੇ ਦੀਆਂ ਕੰਧਾਂ ਹੋਈਆਂ, ਪੁਰਾਣੇ ਘਰ ਬਣੇ ਹੁੰਦੇ ਆ ਨਾ, ਤੇ ਗਾਰੇ ਦੀਆਂ ਕੰਧਾਂ ਹੁੰਦੀਆਂ ਤੇ ਜਦੋਂ ਮੀਂਹ ਪੈਂਦੇ, ਕੰਧਾਂ ਦੇ ਵਿੱਚ ਤਰੇੜਾਂ ਦੇ ਵਿੱਚ ਘਾਹ ਉੱਗ ਜਾਂਦਾ ਹੈ। ਅੱਜ ਵੀ ਤੁਹਾਨੂੰ ਵੇਖਣ ਵਾਸਤੇ ਮਿਲਦਾ ਹੋਵੇਗਾ। ਤੇ ਕਹਿੰਦੇ ਜਦੋਂ ਪਾਣੀ ਤੋਂ ਪਿਆਸਾ ਮਰ ਰਿਹਾ, ਕਿ ਇਹਦੀ ਨਜ਼ਰ ਪਈ ਸਾਹਮਣਲੀ ਕੰਧ ਦੇ ਉੱਤੇ, ਜਿਸ ਕੰਧ ਦੇ ਦੀਆਂ ਤਰੇੜਾਂ ਦੇ ਵਿੱਚ ਘਾਹ ਉੱਗਿਆ ਸੀ। ਕਹਿੰਦੇ ਕਿ ਪਾਣੀ ਤੋਂ ਪਿਆਸਾ ਮਰ ਰਿਹਾ ਤੇ ਕੰਧ ਦੀਆਂ ਤਰੇੜਾਂ ਦੇ ਵਿੱਚੋਂ ਘਾਹ ਤੋੜ ਕੇ ਇਹਨੇ ਆਪਣੇ ਮੂੰਹ ਦੇ ਵਿੱਚ ਪਾ ਕੇ ਤੇ ਆਪਣੇ ਅੰਦਰ ਦੀ ਪਿਆਸ ਨੂੰ ਬੁਝਾਇਆ। ਜਦੋਂ ਮਰ ਗਿਆ ਆਗਰੇ ਦੀ ਜੇਲ੍ਹ ਦੇ ਅੰਦਰ, ਇਹ ਜਦੋਂ ਮਰ ਗਿਆ ਤੇ ਪਿਆਰਿਓ, ਸੁਨੇਹਾ ਭੇਜਿਆ ਗਿਆ ਔਰੰਗਜ਼ੇਬ ਬਾਦਸ਼ਾਹ ਨੂੰ, ਤੇਰਾ ਬਾਪ ਮਰ ਗਿਆ। ਤੇ ਔਰੰਗਜ਼ੇਬ ਬਾਦਸ਼ਾਹ ਨੇ ਕੀ ਆਖਿਆ? ਕਹਿੰਦਾ, ਪਾਣੀ 'ਚ ਰੋੜ੍ਹ ਦਿਓ। ਜਿਉਂਦੇ ਨੂੰ ਪਾਣੀ ਨਹੀਂ ਪੁੱਛਿਆ, ਜਿਉਂਦਾ ਪਾਣੀ ਤੋਂ ਪਿਆਸਾ ਮਰਿਆ ਤੇ ਜਦੋਂ ਮਰ ਗਿਆ ਕਹਿੰਦੇ ਪਾਣੀ 'ਚ ਰੋੜ੍ਹ ਦਿਓ। ਐਸਾ ਕੱਟੜ ਜ਼ਾਲਮ ਜਿਹੜਾ ਆਪਣੇ ਬਾਪ ਦਾ ਨਹੀਂ ਬਣਿਆ, ਆਪਣੇ ਭਰਾਵਾਂ ਦਾ ਨਹੀਂ ਬਣਿਆ, ਉਹ ਦੁਨੀਆ ਦੇ ਲੋਕਾਂ ਦਾ ਕੀ ਬਣ ਸਕਦਾ ਹੈ? ਬਣ ਸਕਦਾ ਹੈ? ਇਹਨੇ ਦੁਨੀਆ ਦੇ ਲੋਕਾਂ ਤੇ ਤਸ਼ੱਦਦ ਕੀਤੇ, ਜ਼ੁਲਮ ਕੀਤੇ। ਸਭ ਤੋਂ ਵੱਧ ਜੇ ਜ਼ੁਲਮ ਹੋਏ ਤੇ ਕਸ਼ਮੀਰ ਦੀ ਧਰਤੀ ਦੇ ਉੱਤੇ ਹੋਏ। ਕਸ਼ਮੀਰ ਦੀ ਧਰਤੀ ਦੇ ਉੱਤੇ ਜਦੋਂ ਜ਼ੁਲਮ ਹੋਏ ਤੇ ਪਿਆਰਿਓ, ਕਹਿੰਦੇ ਨੇ ਕਸ਼ਮੀਰ ਦੇ ਜਿਹੜੇ ਪੰਡਤ ਨੇ ਇਕੱਠੇ ਹੋਏ, ਕਹਿੰਦੇ ਸਾਡੀ ਦੁਨੀਆ ਦੇ ਉੱਤੇ ਬਾਂਹ ਕੌਣ ਫੜ ਸਕਦਾ ਹੈ? ਸਾਡਾ ਸਹਾਰਾ ਕੌਣ ਬਣ ਸਕਦਾ ਹੈ? ਸਾਡਾ ਧਰਮ ਕੌਣ ਬਚਾ ਸਕਦਾ ਹੈ? ਕਹਿੰਦੇ ਮਰਦਾ ਕੀ ਨਹੀਂ ਕਰਦਾ। ਜਦੋਂ ਬੰਦਾ ਮੁਸੀਬਤ ਦੇ ਵਿੱਚ ਹੋਵੇ ਨਾ, ਉਦੋਂ ਉਹਨੂੰ ਰੱਬ ਯਾਦ ਆ ਜਾਂਦਾ ਹੈ। ਦੁੱਖ ਸਮੇਂ ਤੁਸੀਂ ਯਾਦ ਕਰੋ ਨਾ ਕਰੋ, ਦੁੱਖ ਸਮੇਂ ਰੱਬ ਹਰ ਇੱਕ ਨੂੰ ਭੁੱਲ ਜਾਂਦੇ। ਵਿਰਲੇ ਹੋਣਗੇ ਜਿਹੜੇ ਸੁੱਖ ਦੇ ਸਮੇਂ ਰੱਬ ਨੂੰ ਯਾਦ ਕਰਦੇ ਆ। ਕੋਈ ਮੁਸੀਬਤ ਬਣ ਜਾਵੇ ਤੁਹਾਡੇ ਤੇ, ਕੋਈ ਦੁੱਖ ਆ ਜਾਵੇ ਤੇ ਰੱਬ ਪਹਿਲਾਂ ਯਾਦ ਆਉਂਦਾ। ਤੇ ਹੁਣ ਪਿਆਰਿਓ, ਇਹ ਸੋਚਦੇ ਆ, ਕਹਿੰਦੇ ਸਾਡੀ ਦੁਨੀਆ ਤੇ ਬਾਂਹ ਕੌਣ ਫੜ ਸਕਦਾ ਹੈ, ਸਾਡੀ ਫਰਿਆਦ ਕੌਣ ਸੁਣ ਸਕਦਾ ਹੈ? ਇਹਨਾਂ ਨੂੰ ਪਤਾ ਲੱਗਿਆ ਜੇ ਸਾਡੀ ਬਾਂਹ ਫੜ ਸਕਦਾ ਹੈ ਤੇ ਕੇਵਲ ਇੱਕ ਗੁਰੂ ਨਾਨਕ ਦਾ ਘਰ ਫੜ ਸਕਦੇ ਉਹ ਪੰਡਤ ਕਿਰਪਾ ਰਾਮ, ਜਿਹੜਾ ਅੰਮ੍ਰਿਤ ਛਕ ਕੇ ਕਿਰਪਾ ਸਿੰਘ ਬਣਦਾ ਹੈ ਤੇ ਚਮਕੌਰ ਦੀ ਗੜ੍ਹੀ ਦੇ ਅੰਦਰ ਸ਼ਹਾਦਤ ਦਾ ਜਾਮ ਪ੍ਰਾਪਤ ਕਰਦਾ ਹੈ। ਉਹ ਪੰਡਤ ਕਿਰਪਾ ਰਾਮ ਨੇ ਗੁਰੂ ਨਾਨਕ ਦੇ ਘਰ ਦੀ ਦੱਸ ਪਾਈ ਕਿ ਜੇ ਤੁਹਾਡੀ ਦੁਨੀਆ ਦੇ ਉੱਤੇ ਕੋਈ ਫਰਿਆਦ ਸੁਣ ਸਕਦਾ ਹੈ ਤੇ ਗੁਰੂ ਨਾਨਕ ਦਾ ਘਰ ਸੁਣ ਸਕਦਾ ਹੈ। ਇਹ ਚੱਲੇ ਕਸ਼ਮੀਰ ਤੋਂ ਆਪਣੀਆਂ ਮੰਜ਼ਲਾਂ ਨੂੰ ਤੈਅ ਕਰਦਿਆਂ ਹੋਇਆਂ ਜਦੋਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਵੱਲ ਨੂੰ ਇਹਨਾਂ ਨੇ ਚਾਲੇ ਪਾਏ ਨੇ, ਕਿਉਂਕਿ ਇੱਕ ਆਸ ਲੈ ਕੇ ਤੁਰੇ ਬੰਦਾ ਜਦੋਂ ਵੀ ਕਿਸੇ ਪਾਸੇ ਚੱਲਦਾ, ਇੱਕ ਆਸ ਲੈ ਕੇ ਚੱਲਦਾ। ਹੁਣ ਜਦੋਂ ਚਾਲੇ ਪਾਏ ਸੁਣਿਆ, ਸੋਚਦੇ ਨੇ ਕਿ ਅਸੀਂ ਗੁਰੂ ਨਾਨਕ ਦੇ ਘਰ ਵੱਲ ਜਾ ਰਹੇ ਹਾਂ, ਗੁਰੂ ਨਾਨਕ ਦੇ ਘਰ ਦੇ ਵਿੱਚੋਂ ਸਾਡੀ ਫਰਿਆਦ ਸੁਣੀ ਜਾਵੇਗੀ, ਸਾਡੀ ਬਾਂਹ ਫੜੀ ਜਾਵੇਗੀ। ਕਸ਼ਮੀਰ ਦੀ ਧਰਤੀ ਤੋਂ ਕਿ ਜਿਹੜੇ ਪੰਡਤ ਨੇ, ਇਹਨਾਂ ਨੇ ਚਾਲੇ ਪਾਏ ਤੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਵੱਲ ਨੂੰ ਆਪਣੀਆਂ ਮੰਜ਼ਲਾਂ ਨੂੰ ਤੈਅ ਕਰਦਿਆਂ ਹੋਇਆਂ ਜਿਵੇਂ ਵੱਧਦੇ ਆ ਰਹੇ ਨੇ, ਉਸ ਸਮੇਂ ਦੀ ਦਾਸਤਾਨ ਢਾਡੀ ਜਥਾ ਆਪ ਸੰਗਤ ਦੀ ਸੇਵਾ ਦੇ ਵਿੱਚ ਹੈ, ਇੰਜ ਬਿਆਨ ਕਰਦਾ।
ਚਾਲੇ ਪੰਡਤਾਂ ਨੇ ਗੁਰਾਂ ਵੱਲ ਪਾਏ ਸੀ, ਪੰਧ ਮੁੱਕਿਆ ਅਨੰਦਪੁਰ ਆਏ ਸੀ। ਚਾਲੇ ਪੰਡਤਾਂ ਨੇ ਗੁਰਾਂ ਵੱਲ ਪਾਏ ਸੀ, ਪੰਧ ਮੁੱਕਿਆ ਅਨੰਦਪੁਰ ਆਏ ਸੀ। ਆ ਕੇ ਗੁਰੂ ਦਰਬਾਰ ਅਰਜ਼ਾਂ ਗੁਜ਼ਾਰ ਦੇ, ਆ ਕੇ ਗੁਰੂ ਦਰਬਾਰ ਅਰਜ਼ਾਂ ਗੁਜ਼ਾਰ ਦੇ, ਸਾਡਾ ਡੁੱਬਾ ਹੋਇਆ ਬੇੜਾ ਸਤਿਗੁਰ ਤਾਰ ਦੇ, ਸਾਡਾ ਡੁੱਬਾ ਹੋਇਆ ਬੇੜਾ ਸਤਿਗੁਰ ਤਾਰ ਦੇ। ਕਹਿਰ ਸਾਡੇ ਉੱਤੇ ਟੁੱਟਦੇ ਨੇ ਭਾਰ ਜੀ, ਤਾਈਓ ਇਕੱਠੇ ਹੋ ਕੇ ਆਏ ਅਸੀਂ ਸਾਰੇ ਜੀ। ਕਹਿਰ ਸਾਡੇ ਉੱਤੇ ਟੁੱਟਦੇ ਨੇ ਭਾਰ ਜੀ, ਤਾਈਓ ਇਕੱਠੇ ਹੋ ਕੇ ਆਏ ਅਸੀਂ ਸਾਰੇ ਜੀ। ਸਾਡੇ ਸਾਰਿਆਂ ਦੀ ਬੇਨਤੀ ਨੂੰ ਸਿਰੇ ਚਾੜ੍ਹ ਦੇ, ਸਾਡਾ ਡੁੱਬਾ ਹੋਇਆ ਬੇੜਾ ਸਤਿਗੁਰੂ ਤਾਰ ਦੇ, ਸਾਡਾ ਡੁੱਬਾ ਹੋਇਆ ਬੇੜਾ ਸਤਿਗੁਰੂ ਤਾਰ ਦੇ। ਔਰੰਗਾ ਪਾਪੀ ਬੜੇ ਜ਼ੁਲਮ ਕਮਾਵਦਾ, ਸਵਾ ਮਣ ਜੰਜੂ ਰੋਜ਼ ਤੜਵਾਵਦਾ। ਔਰੰਗਾ ਪਾਪੀ ਬੜਾ ਜ਼ੁਲਮ ਕਮਾਵਦਾ, ਸਵਾ ਮਣ ਜੰਜੂ ਰੋਜ਼ ਤੂੰ ਤੜਾਵਦਾ। ਔਰੰਗਾ ਪਾਪੀ ਬੜਾ ਜ਼ੁਲਮ ਕਮਾਵਦਾ, ਸਵਾ ਮਣ ਜੰਜੂ ਰੋਜ਼ ਤੜਵਾਵਦਾ। ਸਾਡੇ ਮੰਦਰਾਂ ਚੋਂ ਸ਼ੰਖ ਟੱਲੀਆਂ ਉਤਾਰ ਦੇ, ਸਾਡਾ ਡੁੱਬਾ ਹੋਇਆ ਬੇੜਾ ਸਤਿਗੁਰੂ ਤਾਰ ਦੇ, ਸਾਡਾ ਡੁੱਬਾ ਹੋਇਆ ਬੇੜਾ ਸਤਿਗੁਰੂ ਤਾਰ ਦੇ।
ਸਾਡੀ ਇੱਜ਼ਤ ਦਾ ਰਿਹਾ ਕੋਈ ਮੁੱਲ ਨਹੀਂ। ਸਾਨੂੰ ਮੰਦਰਾਂ 'ਚ ਜਾਣ ਦੀ ਕੋਈ ਖੁੱਲ੍ਹ ਨਹੀਂ। ਸਾਡੀ ਇੱਜ਼ਤਾਂ ਦਾ ਰਿਹਾ ਕੋਈ ਮੁੱਲ ਨਹੀਂ।
ਹੀਲੇ ਮੱਚਦੇ ਨੇ ਸਾਡੇ ਮਾਲਕਾਂ ਨੂੰ ਠਾਰ ਦੇ। ਸਾਡਾ ਡੁੱਬਾ ਹੋਇਆ ਬੇੜਾ ਸਾਡਾ ਡੁੱਬਾ ਹੋਇਆ ਬੇੜਾ
ਸਤਿਗੁਰੂ ਤਾਰ ਦੇ। ਸਤਿਗੁਰੂ ਤਾਰ ਦੇ।
ਸਾਡਾ ਡੁੱਬਾ ਹੋਇਆ ਬੇੜਾ
ਸਤਿਗੁਰੂ ਤਾਰ ਦੇ। ਹੋ ਹੋ।
ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ।